ਮੈਨੂੰ ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋਵੋ ਤੇ ਅੱਜ ਮੇਰੇ ਲਈ ਬਹੁਤ ਵੱਡਾ ਦਿਨ ਹੈ ਬਹੁਤ ਖੁਸ਼ ਹਾਂ ਅੱਜ ਮੈਂ ਹਨ ਤੇ ਆਈ ਹੋਪ ਤੁਸੀਂ ਸਾਰੇ ਵੀ ਖੁਸ਼ ਹੋਵੋਗੇ ਜਿੰਨੇ ਤੁਹਾਡੇ ਮੈਸੇਜ ਆ ਰਹੇ ਮੈਨੂੰ ਪਤਾ ਕਿ ਤੁਸੀਂ ਖੁਸ਼ ਹੋ ਬਟ ਫਿਰ ਵੀ ਆਮ ਥੈਂਕ ਯੂ ਸਾਰਿਆਂ ਨੇ ਜਿਨ੍ਹਾਂ ਨੇ ਮੇਰੀ ਅੱਜ ਤੱਕ ਸਪੋਰਟ ਕੀਤੀ ਹੈ ਨਾ ਤੇ ਜਿੰਨੇ ਜਿਹੜੇ ਮੈਨੂੰ ਜਾਣਦੇ ਆ ਦਿਲੋਂ ਜਾਣਦੇ ਆ ਕਿ ਮੈਂ ਕੌਣ ਆ ਕਿਹਜਾ ਇਨਸਾਨ ਆ ਨਾ ਤੇ ਆ ਜਿਹੜਾ ਵੀ ਮੈਂ ਗਾਣਾ ਤੁਹਾਡੇ ਸਾਹਮਣੇ ਲੈ ਕੇ ਆ ਰਿਹਾ ਹਾਂ ਮੈਂ ਤੇ ਬਾਈਲੇ ਲੈ ਕੇ ਆ ਰਿਹਾ ਸਾਰੀ ਆ ਇਹ ਤੁਹਾਡੇ ਲਈ ਹੈ ਹਨਾ ਇਹ ਸਾਡਾ ਗਾਣਾ ਨਹੀਂ ਤੁਹਾਡਾ ਗਾਣਾ ਆਈ ਹੋਪ ਤੁਹਾਨੂੰ ਸਾਨੂੰ ਪਸੰਦਾ ਹੋਵੇ ਹਨਾ ਆ ਇੱਕ ਹੋਰ ਗੱਲ ਆ ਪਰਿਵਾਰ ਨੂੰ ਆਫ ਕੋਰਸ ਆ ਥੈਂਕ ਯੂ ਉਹਨਾਂ ਤੋਂ ਬਿਗੈਰ ਤੇ ਉਹਨਾਂ ਦੇ ਮੁੰਡੇ ਤੋਂ ਬਿਗੈਰ ਚੀਜ਼ਾਂ ਨਹੀਂ ਹੋਣੀ ਅਸੀਂ ਮੇਰੀ ਲਾਈਫ ਦੇ ਵਿੱਚ ਹਨਾ ਸੋ ਮੈਂ ਉਹਨਾਂ ਦਾ ਆਸਾਨ ਪੂਰਾ ਨਹੀਂ ਕਰ ਸਕਦਾ ਕਿਤੇ ਵੀ ਹਨਾ ਆ ਜਿੰਦਗੀ ਦੇ ਵਿੱਚ ਬਟ ਆਈ ਲਵ ਥੈਮ ਆਈ ਲਵ ਯੂ ਗਾਇਸ ਆ ਬਾਈ ਦੇ ਪੇਜ ਤੇ ਜਾ ਕੇ ਜਰੂਰ ਸਪੋਰਟ ਕਰਿਓ ਹਨਾ ਤੇ ਗਾਣਾ ਆ ਆਪਣੇ YouTube ਚ ਚਲੋ ਤੇ ਅੱਜ ਮੇਰੇ ਲਈ ਬਹੁਤ ਵੱਡਾ ਦਿਨ ਹੈ ਬਹੁਤ ਖੁਸ਼ ਅੱਜ ਮੈਂ ਹਾਂ ਤੇ ਆਈ ਹੋਪ ਤੁਸੀਂ ਸਾਰੇ ਵੀ ਖੁਸ਼ ਹੋਵੋਗੇ ਜਿੰਨੇ ਤੁਹਾਡੇ ਮੈਸੇਜ ਆ ਰਹੇ ਮੈਨੂੰ ਪਤਾ ਕਿ ਤੁਸੀਂ ਖੁਸ਼ ਹੋ ਬਟ ਫਿਰ ਵੀ ਆ థాంਕ ਯੂ ਸਾਰੇ ਨੇ ਜਿਨ੍ਹਾਂ ਨੇ ਮੇਰੀ ਅੱਜ ਤੱਕ ਸਪੋਰਟ ਕੀਤੀ ਹੈ ਨਾ ਤੇ ਜਿਨੇ ਜਿਹੜੇ ਮੈਨੂੰ ਜਾਣਦੇ ਆ ਦਿਲੋਂ ਜਾਣਦੇ ਆ ਕਿ ਮੈਂ ਕੌਣ ਆ ਕਿਝਾ ਇਨਸਾਨ ਆ ਨਾ ਤੇ ਆ ਜਿਹੜਾ ਵੀ ਮੈਂ ਗਾਣਾ ਤੁਹਾਡੇ ਸਾਹਮਣੇ ਲੈ ਕੇ ਆ ਰਿਹਾ ਹਾਂ ਨਾ ਮੈਂ ਤੇ ਬਾਈ ਲੈ ਕੇ ਆ ਰਿਹਾ ਹਾਂ ਸਾਰੀ ਆ ਇਹ ਤੁਹਾਡੇ ਲਈ ਆ ਇਹ ਸਾਡਾ ਗਾਣਾ ਲਈ ਤੁਹਾਡਾ ਗਾਣਾ ਆਈ ਹੋਪ ਤੁਹਾਨੂੰ ਸਾਨੂੰ ਪਸੰਦ ਆਵੇ ਹਨ ਆ ਇੱਕ ਹੋਰ ਗੱਲ ਆ ਪਰਿਵਾਰ ਨੂੰ ਆਫ ਕੋਰਸ ਥੈਂਕ ਯੂ ਉਹਨਾਂ ਤੋਂ ਬਿਨਾਂ ਤੇ ਉਹਨਾਂ ਦੇ ਮੁੰਡੇ ਤੋਂ ਬਿਨਾਂ ਚੀਜ਼ਾਂ ਨਹੀਂ ਹੋਣੀ ਅਸੀਂ ਮੇਰੀ ਲਾਈਫ ਦੇ ਵਿੱਚ ਹਨ ਸੋ ਮੈਂ ਉਹਨਾਂ ਦਾ ਆਸਾਨ ਪੂਰਾ ਨਹੀਂ ਕਰ ਸਕਦਾ ਕਿਤੇ ਵੀ ਹਨਾ ਆ ਜਿੰਦਗੀ ਦੇ ਵਿੱਚ ਬਟ ਆਈ ਲਵ ਥੈਮ ਆਈ ਲਵ ਯੂ ਗਾਇਸ ਆ ਬਾਈ ਦੇ ਪੇਜ ਪੇਜ ਤੇ ਜਾ ਕੇ ਜਰੂਰ ਸਪੋਰਟ ਕਰਿਓ ਹਨਾ ਤੇ ਗਾਣਾ ਆ ਆਪਣੇ YouTube ਚੈਨਲ ਕੋ ਤੇ ਅੱਜ ਮੇਰੇ ਲਈ ਬਹੁਤ ਵੱਡਾ ਦਿਨ ਬਹੁਤ ਖੁਸ਼ ਆ ਅੱਜ ਮੈਂ ਹਨਾ ਤੇ ਆਈ ਹੋਪ ਤੁਸੀਂ ਸਾਰੇ ਵੀ ਖੁਸ਼ ਹੋਵੋਗੇ ਜਿੰਨੇ ਤੁਹਾਡੇ ਮੈਸੇਜ ਆ ਰਹੇ ਮੈਨੂੰ ਪਤਾ ਕਿ ਤੁਸੀਂ ਖੁਸ਼ ਹੋ ਬਟ ਫਿਰ ਵੀ ਆਮ ਥੈਂਕ ਯੂ ਸਾਰੇ ਨੇ ਜਿਨ੍ਹਾਂ ਨੇ ਮੇਰੀ ਅੱਜ ਤੱਕ ਸਪੋਰਟ ਕੀਤੀ ਹੈ ਨਾ ਤੇ ਜਿਹੜੇ ਮੈਨੂੰ ਜਾਣਦੇ ਆ ਦਿਨੋਂ ਜਾਣਦੇ ਆ ਕਿ ਮੈਂ ਕੌਣ ਆ ਕਿੱਜਾ ਇਨਸਾਨ ਆ ਨਾ ਤੇ ਆ ਜਿਹੜਾ ਵੀ ਮੈਂ ਗਾਣਾ ਤੁਹਾਡੇ ਸਾਹਮਣੇ ਲੈ ਕੇ ਆ ਰਿਹਾ ਹਾਂ ਨਾ ਮੈਂ ਤੇ ਬਾਈ ਲੈ ਕੇ ਆ ਰਿਹਾ ਹਾਂ ਸਾਰੀ ਆ ਇਹ ਤੁਹਾਡੇ ਲਈ ਆ ਨਾ ਇਹ ਸਾਡਾ ਗਾਣਾ ਨਹੀਂ ਤੁਹਾਡਾ ਗਾਣਾ ਆਈ ਹੋਪ ਤੁਹਾਨੂੰ ਸਾਨੂੰ ਪਸੰਦ ਆਵੇ ਹੈ ਨਾ ਇੱਕ ਹੋਰ ਗੱਲ ਆ ਆ ਪਰਿਵਾਰ ਨੂੰ ਆਫ ਕੋਰਸ ਆ థాంਕ ਯੂ ਉਹਨਾਂ ਤੋਂ ਬਿਨਾਂ ਤੇ ਉਹਨਾਂ ਦੇ ਮੁੰਡੇ ਤੋਂ ਬਿਨਾਂ ਚੀਜ਼ਾਂ ਨਹੀਂ ਹੋਣੀ ਅਸੀਂ ਮੇਰੀ ਲਾਈਫ ਦੇ ਵਿੱਚ ਹਨ ਸੋ ਮੈਂ ਉਹਨਾਂ ਦਾ ਆਸਾਨ ਪੂਰਾ ਨਹੀਂ ਕਰ ਸਕਦਾ ਕਿਤੇ ਵੀ ਹਨ ਆ ਜਿੰਦਗੀ ਦੇ ਵਿੱਚ ਬਟ ਆ ਲਵ ਥੈਮ ਆ ਲਵ ਯੂ ਗਾਇਸ ਆ ਬਾਈ ਦੇ ਪੇਜ ਪੇਜ ਤੇ ਜਾ ਕੇ ਜਰੂਰ ਸਪੋਰਟ ਕਰਿਓ ਨਾ ਤੇ ਗਾਣਾ ਆ ਆਪਣੇ YouTube ਚੈਨਲ ਕੋ ਤੇ ਅੱਜ ਮੇਰੇ ਲਈ ਬਹੁਤ ਵੱਡਾ ਦਿਨ ਹੈ ਬਹੁਤ ਖੁਸ਼ ਆਜ ਮੈਂ ਹਨ ਤੇ ਆਈ ਹੋਪ ਤੁਸੀਂ ਸਾਰੇ ਵੀ ਖੁਸ਼ ਹੋਵੋਗੇ ਜਿੰਨੇ ਤੁਹਾਡੇ ਮੈਸੇਜ ਆ ਰਹੇ ਮੈਨੂੰ ਪਤਾ ਕਿ ਤੁਸੀਂ ਖੁਸ਼ ਹੋ ਬਟ ਫਿਰ ਵੀ ਆਮ ਥੈਂਕ ਯੂ ਸਾਰੇ ਨੇ ਜਿਨ੍ਹਾਂ ਨੇ ਮੇਰੀ ਅੱਜ ਤੱਕ ਸਪੋਰਟ ਕੀਤੀ ਹੈ ਨਾ ਤੇ ਜਿਹੜੇ ਮੈਨੂੰ ਜਾਣਦੇ ਆ ਦਿਨੋਂ ਜਾਣਦੇ ਆ ਕਿ ਮੈਂ ਕੌਣ ਆ ਕਿਹਜਾ ਇਨਸਾਨ ਆ ਨਾ ਤੇ ਆ ਜਿਹੜਾ ਵੀ ਮੈਂ ਗਾਣਾ ਤੁਹਾਡੇ ਸਾਹਮਣੇ ਲੈ ਕੇ ਆ ਰਿਹਾ ਹਾਂ ਨਾ ਮੈਂ ਤੇ ਬਾਈ ਲੈ ਕੇ ਆ ਰਿਹਾ ਹਾਂ ਸਾਰੀ ਆ ਇਹ ਤੁਹਾਡੇ ਲਈ ਆ ਨਾ ਇਹ ਸਾਡਾ ਗਾਣਾ ਲਈ ਤੁਹਾਡਾ ਗਾਣਾ ਆਈ ਹੋਪ ਤੁਹਾਨੂੰ ਸਾਨੂੰ ਪਸੰਦ ਆਵੇ ਨਾ ਆ ਇੱਕ ਹੋਰ ਗੱਲ ਆ ਪਰਿਵਾਰ ਨੂੰ ਆਫ ਕੋਰਸ ਥੈਂਕ ਯੂ ਉਹਨਾਂ ਤੋਂ ਬਿਗੈਰ ਤੇ ਉਹਨਾਂ ਦੇ ਮੁੰਡੇ ਤੋਂ ਬਗੈਰਾਂ ਚੀਜ਼ਾਂ ਨਹੀਂ ਹੋਣੀ ਅਸੀਂ ਮੇਰੀ ਲਾਈਫ ਦੇ ਵਿੱਚ ਹਨਾ ਸੋ ਮੈਂ ਉਹਨਾਂ ਦਾ ਆਸਾਨ ਪੂਰਾ ਨਹੀਂ ਕਰ ਸਕਦਾ ਕਿਤੇ ਵੀ ਹਨਾ ਆ ਜਿੰਦਗੀ ਦੇ ਵਿੱਚ ਬਟ ਆ ਲਵ ਥੈਮ ਆ ਲਵ ਯੂ ਗਾਇਸ ਆ ਬਾਈ ਦੇ ਪੇਜ ਪੇਜ ਤੇ ਜਾ ਕੇ ਜਰੂਰ ਸਪੋਰਟ ਕਰਿਓ